ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਦੋਸਤੋ, ਤੁਸੀਂ ਸਮਗਲਰ ਤਾਂ ਬਹੁਤ ਵੱਡੇ ਵੱਡੇ ਤੇ ਕਈ ਤਰ੍ਹਾਂ ਦੇ ਅੰਦਰੂਨੀ ਜਗ੍ਹਾ ਤੇ ਸਮਾਨ ਛੁਪਾਉਣ ਵਾਲੇ ਵੇਖੇ ਹੋਣਗੇ, ਪਰ ਅੱਜ ਜਿਹੜਾ ਤੁਹਾਨੂੰ ਮੈਂ ਆਹ ਸਮਗਲਰ ਦਿਖਾ ਰਿਹਾ ਇਸ ਵੀਡੀਓ ਦੇ ਵਿੱਚ, ਤੁਸੀਂ ਦੇਖ ਕੇ ਹੈਰਾਨ ਹੀ ਰਹਿ ਜਾਓਗੇ। ਤੁਸੀਂ ਦੇਖੀ ਚੱਲਿਓ ਕਿ ਇਹਨੇ ਆਪਣੀ ਗੱਡੀ ਦਾ ਕੋਈ ਵੀ ਐਸਾ ਪਾਰਟਸ ਨਹੀਂ ਛੱਡਿਆ ਕਿ ਜਿਹਦੇ ਵਿੱਚ ਇਸ ਨੇ ਆਪਣਾ ਨਸ਼ਾ ਜਾਂ ਕੋਈ ਹੋਰ ਜਿਹੜੀ ਦੋ ਨੰਬਰ ਦੀ ਕੋਈ ਪੇਮੈਂਟ ਨਾ ਲੁਕਾਈ ਹੋਵੇ। ਤੁਸੀਂ ਵੀਡੀਓ ਪੂਰੀ ਜ਼ਰੂਰ ਦੇਖਿਓ ਤੇ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਅਜੇ ਇਸ ਗੱਲ ਦੀ ਸਮਝ ਨਹੀਂ ਆ ਸਕੀ ਕਿ ਇਸ ਬੰਦੇ ਨੇ ਕੀ ਲ- ਵਿੱਚ ਇਹਦੇ ਰੱਖਿਆ ਹੋਇਆ ਸੀ, ਕਿਉਂਕਿ ਵੀਡੀਓ ਆਪਣੇ ਇੰਡੀਆ ਦੀ ਨਹੀਂ ਲੱਗ ਰਹੀ ਹੈ, ਕਿਤੇ ਬਾਹਰ ਦੀ ਹੈ। ਪੂਰੀ ਉਹਨਾਂ ਕੈਮਰਿਆਂ ਦੇ ਨਾਲ ਜਾਂਚ ਕਰਕੇ ਸਾਰੀ ਗੱਡੀ ਦੀ ਜਿਹੜੀ ਹੈ ਪੁਣ-ਛਾਣ ਕੀਤੀ ਹੈ। ਤੇ ਤੁਸੀਂ ਦੇਖੋ, ਜਾਲੀ ਕਰੰਸੀ ਵੀ ਕਿੰਨੀ ਉਹਨਾਂ ਨੇ ਵਿੱਚ ਸੀਟਾਂ ਦੇ ਛੁਪਾ ਕੇ ਰੱਖੀ ਹੋਈ ਹੈ। ਅਜੇ ਹੋਰ ਬਹੁਤ ਛੋਟੀਆਂ ਛੋਟੀਆਂ ਆਈਟਮਾਂ ਆਉਣਗੀਆਂ ਜਿਹੜੀਆਂ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਤੇ ਤੁਸੀਂ ਪੂਰੀ ਵੀਡੀਓ ਵੇਖ ਕੇ ਆਪਣਾ ਕਮੈਂਟ ਵੀ, ਆਪਣੀ ਰਾਏ ਜ਼ਰੂਰ ਦਿਓ। ਦੇਖੀ ਚੱਲਿਓ, ਅਜੇ ਪਤਾ ਨਹੀਂ ਇਹਨੇ ਕੀ ਕੀ ਕੱਢਣਾ ਹੈ। ਸਾਰਾ ਕੁਝ ਹੀ ਕੈਮਰੇ ਦੇ ਨਾਲ ਹੀ ਇਹ ਇਹਨਾਂ ਨੇ ਬਰਾਮਦ ਕਰਨਾ ਹੈ। ਆਹ ਦੇਖੋ, ਸਟੀਅਰਿੰਗ ਦੇ ਵਿੱਚ ਵੀ ਉਹਨੇ ਕਿੰਨਾ ਨਸ਼ਾ ਛੁਪਾ ਕੇ ਰੱਖਿਆ ਹੋਇਆ ਸੀ। ਬਿਲਕੁਲ ਛੋਟੀਆਂ ਛੋਟੀਆਂ ਆਈਟਮਾਂ ਨੇ, ਪਤਾ ਨਹੀਂ ਕਿੰਨੀਆਂ ਕੁ ਕੋਸਟਲੀ ਹੋਣਗੀਆਂ। ਤੇ ਬਸ ਵੀਡੀਓ ਦੇ ਨਾਲ ਬਣੇ ਰਹੋ ਤੁਸੀਂ ਤੇ ਦੇਖੀ ਚੱਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਲਾਈਕ ਜਾਂ ਸਬਸਕ੍ਰਾਈਬ, ਅਜੇ ਤੱਕ ਫੋਲੋ ਵਗੈਰਾ ਨਹੀਂ ਕੀਤਾ, ਤੇ ਕੰਮ ਜ਼ਰੂਰ ਕਰ ਲਿਓ। ਤੇ ਤੁਸੀਂ ਦੇਖੋ ਪੂਰੀ ਵੀਡੀਓ। ਅਜੇ ਹੋਰ ਦੇਖਿਓ, ਛੱਤ ਦੇ ਵਿੱਚੋਂ ਵੀ ਕਿੰਨਾ ਕੁਛ ਇਹਨਾਂ ਨੇ ਕੱਢ ਕੇ ਤੁਹਾਨੂੰ ਦਿਖਾਣਗੇ। ਹੁਣ ਟੈਂਕੀ ਦੇ ਵਿੱਚ ਉਹਨਾਂ ਨੇ ਕੈਮਰਾ ਆਪਣਾ ਪਾ ਲਿਆ ਹੋਇਆ, ਪਰ ਟੈਂਕੀ ਦੇ ਵਿੱਚੋਂ ਉਹਨਾਂ ਨੂੰ ਕੋਈ ਵੀ ਚੀਜ਼ ਹੈ ਜਿਹੜੀ ਬਰਾਮਦ ਨਹੀਂ ਹੋਈ। ਹੁਣ ਤੁਸੀਂ ਦੇਖਿਓ ਜੇ ਆ ਕੇ ਜਿਹੜੇ ਸੀਟਾਂ ਦੇ ਉੱਪਰ ਸਰਾਣੇ ਜਿਹੇ ਛੋਟੇ ਛੋਟੇ ਲੱਗੇ ਹੁੰਦੇ ਆ, ਤੁਸੀਂ ਇਹ ਦੇਖਿਓ ਹੁਣ, ਇਹਨਾਂ ਦੇ ਵਿੱਚੋਂ ਵੇਖਿਓ ਹੁਣ ਕਿੰਨਾ ਸਮਾਨ ਕੱਢ ਕੇ ਬਾਹਰ ਰੱਖਦੇ ਉਹ। ਲਓ ਜੀ, ਇੱਕ ਟਰੰਕੀ ਛੋਟੀ ਜਿਹੀ ਕੱਢ ਲਈ ਉਹਨਾਂ ਨੇ ਤੇ ਇਹਦੇ ਵਿੱਚ ਅੱਗੇ ਹੁਣ ਉਹਨਾਂ ਦੇ ਆਹ ਛੋਟੇ ਛੋਟੇ ਏਟੀਐਮ, ਪਾਸਪੋਰਟ, ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਇਹ ਲਈ ਫਿਰਦੇ ਆ। ਜਾਲੀ ਸਿੰਮਾਂ ਹੈਗੀਆਂ ਨੇ, ਹੋਰ ਪਤਾ ਨਹੀਂ ਆ ਛੋਟਾ ਮੋਟਾ ਕਿੰਨਾ ਕੁ ਸਮਾਨ ਲਈ ਫਿਰਦੇ ਆ। ਆਹ ਦੇਖੋ, ਪਾਸਪੋਰਟ ਕਿੰਨੀਆਂ ਤਰ੍ਹਾਂ ਦੇ ਲੈ ਰੱਖੇ ਹੋਏ ਆ ਵਿੱਚ।
ਆਹ ਹੁਣ ਸਾਰਾ ਜਿੰਨਾ ਵੀ ਸਮਾਨ ਉਹਨਾਂ ਨੇ ਬਰਾਮਦ ਕੀਤਾ ਹੈ, ਸਾਰਾ ਗੱਡੀ ਦੇ ਉੱਪਰ ਜੋੜ ਕੇ ਸਾਰੀ ਵੀਡੀਓ ਬਣਾ ਕੇ ਦਿਖਾ ਰਹੇ ਨੇ ਵੀ ਇੰਨਾ ਇੰਨਾ ਚੀਜ਼ ਹੈ ਜਿਹੜੀ ਇਹਨਾਂ ਦੇ ਕੋਲੋਂ ਬਰਾਮਦ ਕਰ ਲਈ ਹੈਗੀ ਹੈ। ਧੰਨਵਾਦ ਜੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।